ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੂਹ ਖਾਲਸਾ ਪੰਥ ਨੂੰ अथवा ਸਭ ਨੂੰ ਗੁਰੂ ਨਾਨਕ ਨਾਮ ਲੈਵਾ ਸਿੱਖ ਸੰਗਤਾਂ ਨੂੰ ਬੇਨਤੀ ਹੈ ਕਿ ਇੰਟਰਨੈਸ਼ਨਲ ਪੰਥਕ ਦਲ ਵੱਲੋਂ ਕੁਝ ਨਗਰ ਕੀਰਤਨ ਤਾਲੀਕੇ ਗਏ ਆ ਜੋ ਕਿ ਧੰਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ 350ਵੀਂ ਸ਼ਹੀਦੀ ਸਤਾਵਦੀ ਨੂੰ ਸਮਰਪਿਤ ਹਨ ਤੋਂ ਪਹਿਲਾ ਨਗਰ ਕੀਰਤਨ ਉਸ ਪਵਣ ਸਥਾਨ ਤੋਂ ਜਿੱਥੇ ਧੰਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ 26 ਸਾਲ ਤੋਂ ਵੱਧ ਸਮਾਂ ਤਪੱਸਿਆ ਕੀਤੀ 바ਬਾ ਬਕਾਲਾ ਸਾਹਿਬ ਤੋਂ ਆਰੰਭ ਹੋਵੇਗਾ ਜੋ ਕਿ ਨਗਰਾਂ ਪਿੰਡਾਂ ਵਿਚਦੀ ਹੁੰਦਾ ਹੋਇਆ ਸ੍ਰੀ ਹਰਗੋਬਿੰਦਪੁਰ ਪਹੁੰਚੇਗਾ ਸੋ ਸੰਗਤਾਂ ਨੂੰ ਬੇਨਤੀ ਹੈ ਕਿ ਇਹਨਾਂ ਨਗਰ ਕੀਰਤਨਾਂ ਵਿੱਚ ਹਾਜ਼ਰੀਆਂ ਭਰੋ ਧੰਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਦੇ ਨਾਲ-ਨਾਲ ਜਿਹੜੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨਾਲ ਸਿੰਘ ਸ਼ਹੀਦ ਹੋਏ ਸਿੱਖ ਸ਼ਹੀਦ ਹੋਏ ਭਾਈ ਮਤੀ ਦਾਸ ਜੀ ਭਾਈ ਦਿਆਲਾ ਜੀ ਭਾਈ ਸਤੀਰਾਮ ਜੀ ਇਸੇ ਤਰ੍ਹਾਂ ਬਾਬਾ ਜੀਵਨ ਸਿੰਘ ਬਾਬਾ ਜੈਤਾ ਜੀ ਭਾਈ ਲਖਮੀ ਸ਼ਾਹ ਵਣਜਾਰਾ ਇਹ ਅੰਤ ਸਿੰਘਾਂ ਦੀਆਂ ਕੁਰਬਾਨੀਆਂ ਦਾ ਜ਼ਿਕਰ ਆਪਾਂ ਇਹਨਾਂ ਨਗਰ ਕੀਰਤਨਾਂ ਵਿੱਚ ਕਰਾਂਗੇ ਸੋ ਸਾਰੀਆਂ ਸੰਗਤਾਂ ਨੂੰ ਹਮ ਹਮਾ ਕੇ ਸਾਥ ਦੇਣਾ ਚਾਹੀਦਾ ਹੈ ਤਾਂ ਕਿ ਆਪਾਂ ਪਤਿਤ ਪੁਣੇ ਤੋਂ ਨਸ਼ਿਆਂ ਤੋਂ ਅਬ ਆਰਸਕੀਏ ਸਿੱਖ ਕੌਮ ਨੂੰ ਨੌਜਵਾਨੀ ਨੂੰ ਸਿੱਖੀ ਨਾਲ ਜੋੜ ਦਤੀਏ ਨਾਲ ਹੀ ਬੇਨਤੀ ਹੈ ਕਿ ਸਾਧ ਸੰਗਤ ਜੀ ਇਹ ਤੋਂ ਅਗਲਾ ਜਿਹੜਾ ਨਗਰ ਕੀਰਤਨ ਹੋਏਗਾ ਇਹ 27 ਅਗਸਤ ਨੂੰ ਹੋਵੇਗਾ ਜੋ 29 ਅਗਸਤ ਨੂੰ ਹੋਵੇਗਾ ਉਹ ਸ਼੍ਰੀਮਾਨ ਸੱਚਖੰਡ ਵਾਸੀ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾ ਵਾਲੇ ਮਹਾਂਪੁਰਖਾ ਦੇ ਨਗਰ ਪੂਰੇ ਕੋਨੇ ਤੋਂ ਚੱਲ ਕੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਦੇ ਜਨਮ ਸਥਾਨ ਪਉਵਿੰਡ ਤਾਕ ਪਹੁੰਚੇਗਾ ਬਹੁਤ ਸਾਰੇ ਪਿੰਡਾਂ ਵਿੱਚ ਦੀ ਹੁੰਦਾ ਹੋਇਆ ਕਿਉਂਕਿ ਇਹ ਪੂਰਨਤਾ ਸ੍ਰੀਮਾਨ ਸਤਬਾਬਾ ਕਰਤਾਰ ਸਿੰਘ ਖਾਲਸਾ ਜੀ ਨੇ ਹੀ ਪਾਏ ਨੇ ਕਿ ਏਡੇ ਵੱਡੇ ਬਹੁਤ ਵੱਡੇ ਨਗਰ ਕੀਰਤਨਾਂ ਲੈ ਕੇ ਐਮਰਜੈਂਸੀ ਨੂੰ ਵੀ ਚੈਲੰਜ ਕੀਤਾ ਤੇ ਡੰਬੂ ਡੰਬੇ ਗੁਰੂਆਂ ਨੂੰ ਵੀ ਚੈਲੰਜ ਕਰਕੇ ਮਹਾਂਪੁਰਖਾਨੇ ਕਮਾਲਾ ਦੇ ਪ੍ਰਚਾਰ ਕੀਤੇ ਸਨ ਇਸੇ ਤਰ੍ਹਾਂ 31 ਤਰੀਕ ਨੂੰ 31 ਅਗਸਤ ਨੂੰ ਸਾਧ ਸੰਗ ਜੀ ਨੌਵੇਂ ਪਾਤਸ਼ਾਹੀ ਦੇ ਪਾਵਨ ਸਥਾਨ ਗੁਰਦੁਆਰਾ ਬੱਲਾ ਤੋਂ ਚੱਲ ਕੇ ਨਗਰਾਂ ਪਿੰਡਾਂ ਵਿੱਚ ਦੀ ਹੁੰਦਾ ਹੋਇਆ ਧੰਨ ਬਾਬਾ ਫੁੱਢਾ ਜੀ ਦੇ ਜਨਮ ਸਥਾਨ ਤੇ ਪਿੰਡ ਕੱਥੂ ਨਗਲ ਪਹੁੰਚੇਗਾ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਅਗਲੇ ਜਿਹੜੇ ਪ੍ਰੋਗਰਾਮ ਹੈ ਉਹ ਸ਼੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਵਾਲੇ ਮਹਾਂਪੁਰਖਾਂ ਦੇ ਜਨਮ ਨਗਰ ਤੋਂ ਆਰੰਭ ਹੋਣਗੇ 7 ਤਰੀਕ ਨੂੰ ਅਗਲੀ 7 ਤਰੀਕ ਨੂੰ ਸੋ ਸਾਧ ਸੰਗਤ ਇਹ ਜਿਹੜੇ ਤਿੰਨ ਪ੍ਰੋਗਰਾਮ ਇਸ ਆਪਾ ਮਾਜੇ ਦੇ ਵਿੱਚ ਲਿਖਿਆ ਸਾਰੀਆਂ ਸੰਗਤਾਂ ਨੂੰ ਵੱਡੀ ਪੱਧਰ ਤੇ ਪਹੁੰਚ ਕੇ ਤਰ ਪ੍ਰਚਾਰ ਲਈ ਤਤਪਰ ਹੋਣਾ ਚਾਹੀਦਾ ਹੈ ਸਭ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ